ਚੱਲ ਕਰਾ ਜਾ ਕਰ ਤੂੰ ਹੈ ਨਹੀਂ ਕਿਸੇ ਕੰਮ ਦਾ, ਤੂੰ ਬਾਅਦ ਛਿੱਤਰਾਂ ਦੀ ਲਾਇਕ ਹੈ, ਤੈਨੂੰ ਲਾਉਣਾ ਪੱਠਿਆਂ ਤੇ, ਤੂੰ ਘਰ ਦੇ ਕੰਮ ਵਾਲਾ ਹੀ ਹੈ। ਚੱਲ ਕਰਾਂ ਤੇਰੇ ਬਣਾਉਂਦੇ ਆ ਰੇਲ, ਮਾਰਦਾ ਤੇਰੇ ਛਿੱਤਰ ਚਾਰ ਘਰੇ ਜਾ ਕੇ ਕਰਾਂ, ਲਾਉਂਦਾ ਤੈਨੂੰ ਪੱਠਿਆਂ ਤੇ। ਬਹੁਤ ਲਹੂ ਪੀਤਾ ਤੂੰ, ਕਿਸੇ ਕੰਮ ਦਾ ਨਹੀਂਗਾ।
ਓਏ ਆਹ ਕਿਹੜਾ? ਲੈ ਜਵਾਕ ਨੂੰ ਐਵੇਂ ਗਾਲਾਂ ਕੱਢਦਾ ਜਾਂਦਾ। ਸੁਣਦਾ ਆਇਆ ਉਹ ਤੀਜੇ ਪਿੰਡ ਸੁਣਦਾ ਬੋਲਦਾ। ਚੱਲ ਪੁੱਛਦੇ ਆ ਕੀ ਗੱਲ ਹੋ ਗਈ, ਕਿਉਂ ਜਵਾਕ ਦੇ ਖੱਤ ਪਿਆ।
ਛਿੱਤਰਾਂ ਤੋਂ ਬਿਨਾਂ ਨਹੀਂ ਲੋਟ ਆਉਂਦਾ ਕੰਮ, ਬਹੁਤ ਤੰਗ ਕੀਤਾ ਤੂੰ।
ਮਾਰ ਮਾਰੇ ਦੇ ਤਿੰਨ ਚਾਰ ਠੋਕੇ ਦੇ।
ਹੋਰ ਯਾਰ ਬੜਾ ਚੱਬਲਿਆ ਪਿਆ, ਕੁਛ ਦੀ ਮਾਂ ਨੇ ਚਬਲਾ ਛੱਡਿਆ।
ਛਿੱਤਰ ਲਾਲਾ ਛਿੱਤਰ, ਮਾਰ ਮਾਰ ਛਿੱਤਰ, ਇਹਦਾ ਸਿਰ ਆਪਦੇ ਸਿਰ ਵਰਗਾ ਗੰਜਾ ਕਰਦੇ। ਬਹੁਤ ਲਹੂ ਪੀਂਦੇ ਆ ਇਹ। ਵੈਸੇ ਭਾਈ ਗੱਲ ਕੀ ਹੋ ਗਈ?
ਇਹਨੂੰ ਪੁੱਛ ਲਾ।
ਨੰਬਰ ਘਟ ਗਏ।
ਹੈਂ?
ਨੰਬਰ ਘਟ ਗਏ।
ਪੜਦਾ ਕਿੱਥੇ ਆ ਇਹ?
ਉਹ ਯਾਰ ਕਿੱਥੇ ਦੱਸਾਂ, ਸ਼ਹਿਰ ਪੜਦਾ ਸੀਗਾ।
ਅੱਛਾ।
ਇੱਕ ਤਾਂ ਇਹਨਾਂ ਦੇ ਸ਼ੌਂਕ ਅੱਡੋ ਅੱਡ ਹੈ, ਇਹ ਤਾਂ ਕਹਿੰਦਾ ਮੈਂ ਗਾਉਣ ਵਾਲਾ ਬਣਨਾ ਹੈ।
ਠੀਕ ਹੈ।
ਦੂਜਾ ਕਹਿੰਦਾ ਮੈਂ ਖਿਡਾਰੀ ਬਣਨਾ ਹੈ।
ਅੱਛਾ।
ਉਹ ਕੁੜੀ ਹੈ ਵਿਚਾਰੀ ਇਕੱਲੀ, ਮਾੜਾ ਮੋਟਾ ਪੜਦੀ ਹੈ।
ਠੀਕ ਹੈ।
ਉਹਨੂੰ ਇਹ ਖਰਾਬ ਕਰੀ ਜਾਂਦੇ ਆ।
ਉਹ ਠੰਡ ਰੱਖ, ਠੰਡ ਰੱਖ।
ਉਹ ਕੀ ਠੰਡ ਰੱਖਾਂ ਯਾਰ, ਬਹੁਤ ਤਪੇ ਪਏ ਆ।
ਕਿਉਂ ਜਵਾਕ ਤੇ ਐਵੇਂ ਔਖਾ ਹੋਈ ਜਾਂਦਾ?
ਬਹੁਤ ਤਪਾ ਮਾਰੇ ਇਹਨਾਂ ਨੇ।
ਤੈਨੂੰ ਮੈਂ ਦੱਸਦਾ, ਮੇਰੀ ਗੱਲ ਸੁਣ। ਆਪਾਂ ਤਾਂ ਖਾਣੇ ਆ ਗਰਮੀਆਂ 'ਚ ਧੱਕੇ, ਇਹ ਤਾਂ ਜਵਾਕ ਏਸੀ ਥੱਲੇ ਪੜ੍ਹ ਲੈਣ, ਗਰਮ ਖਾਣਾ ਖਾ ਲੈਣ।
ਗਰਮ ਖਾਣਾ?
ਹਾਂ, ਗਰਮ ਖਾਣਾ। ਉੱਥੇ ਗਰਮ ਖਾਣੇ ਵਾਸਤੇ ਓਵਨ ਲੱਗੇ ਹੋਏ ਆ ਤੇ ਪੀਣ ਵਾਸਤੇ ਸਾਫ਼ ਆਰਓ ਦਾ ਪਾਣੀ ਵੀ ਆ। ਐ ਸਾਲ ਪੂਰੇ ਪੰਜਾਬ ਵਿੱਚੋਂ ਵਧੀਆ ਨੰਬਰ ਪ੍ਰਾਪਤ ਕਰਦੇ ਆ ਬੱਚੇ ਤੇ ਨਾਲੇ ਖੇਡਾਂ ਵਿੱਚ ਵੀ ਨੈਸ਼ਨਲ ਪੱਧਰ ਤੱਕ ਖੇਡਣ ਜਾਂਦੇ ਆ ਤੇ ਨਾਲੇ ਇਹਦਾ ਸ਼ੌਂਕ ਪੂਰਾ ਹੋ ਜੂ। ਉੱਥੇ ਮਿਊਜ਼ਿਕ ਲੈਬ ਵੀ ਬਣੀ ਹੋਈ ਆ ਤੇ ਦੂਜੀ ਗੱਲ, ਤੇਰੀ ਬੇਟੀ ਵਧੀਆ ਪੜ੍ਹ ਜੂ ਉੱਥੇ। ਵਧੀਆ ਤਜਰਬੇਕਾਰ ਸਟਾਫ ਆ ਉੱਥੇ, ਥਾਂ ਥਾਂ ਤੇ ਕੈਮਰੇ ਲੱਗੇ ਆ ਉੱਥੇ, ਕੋਈ ਬੱਚਾ ਗਲਤੀ ਨਹੀਂ ਕਰਦਾ। ਤੇਰੇ ਬੱਚਿਆਂ ਦੀ ਜ਼ਿੰਦਗੀ ਬਣ ਜੂ। ਤੇ ਹਾਂ ਸੱਚ, ਸਭ ਤੋਂ ਵੱਡੀ ਗੱਲ ਇਹ, ਉੱਥੇ ਬੱਚਿਆਂ ਨੂੰ ਮੋਬਾਈਲ ਤੇ ਮੋਟਰਸਾਈਕਲ ਲਿਜਾਣ ਦੀ ਆਗਿਆ ਨਹੀਂ ਆ। ਇਸੇ ਕਰਕੇ ਮੈਂ ਆਪਣਾ ਜਵਾਕ ਵੀ ਉੱਥੇ ਪੜ੍ਹਾਇਆ ਤੇ ਅੱਜ ਵਧੀਆ ਚੰਗੇ ਕਿੱਤੇ ਲੱਗਿਆ ਹੋਇਆ।
ਉਹ ਇੰਨਾ ਕੁਝ ਦੱਸੀ ਵੀ ਜਾਂਦਾ, ਇਹ ਸਕੂਲ ਹੈ ਕਿੱਥੇ ਇਹ ਤਾਂ ਦੱਸ।
ਉਹ ਦੱਸਦਾ ਦੱਸਦਾ, ਲੈ ਸੁਣ, ਨਿਊ ਮਾਲਵਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਮੱਲਣ।
ਕਿੱਥੇ?
ਨਿਊ ਮਾਲਵਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਮੱਲਣ।
ਆ ਚੱਲ ਗਈ ਯਾਰ।
ਓਏ ਹੁਣ?
ਉਹ ਮੈਂ ਚੱਲਿਆ ਦਾਖਲਾ ਭਰਨ।
ਕਿੱਥੇ?
ਨਿਊ ਮਾਲਵਾ ਸਕੂਲ ਮੱਲਣ।